ਕਟਕਟ ਪਿਓ ਕੋਲੇ ਤਾਂ ਆ ਜਾਓ ਜੋ ਕੋਲੇ ਤਾਂ ਨਹੀਂ ਆਉਣਾ ਇਹ ਬੰਦਾ ਛੋਟੇ ਭਰਾ ਕੋਲੇ ਜਾ ਕੇ ਰਹਿ ਕੇ ਆਇਆ ਉਹ ਯਾਰ ਇਹਦੀ ਗਲਤੀ ਹੈ ਬਾਈ ਇਹਨੂੰ ਮਾਰਨਾ ਵਾ ਜੇ ਛੋਟੇ ਭਰਾ ਕੋਲੇ ਚਲਾ ਗਿਆ ਤੈਨੂੰ ਮਾਰਨਾ ਆਪਾਂ ਸ਼ੁਕਰ ਆ ਯਾਰ ਅੰਤਾਰ ਸਿੰਘ ਆ ਗਿਆ ਅੱਜ ਸਾਰੇ ਮਿਲਣ ਆ ਗਏ ਅੱਜ ਕੋਝਾ ਆਣਾ ਅਪਰਾ ਹੋ ਗਿਆ ਅੱਜ ਤਾਂ ਫੇਰ ਖੂਨ ਵਧ ਗਿਆ ਪਾਈਆ ਹੈ ਹਾਂ ਜਾਈ ਅੱਜ ਤਾਂ ਪੁੱਤ ਵੀ ਆ ਗਿਆ ਹਾਂ बाबू जी हूँ भी आ गई परिवार आ गया, सारा परिवार ही आ गया वाह जी का खालसा वाहगुरू जी की फतेह जी बापू बरियाम सिंह ਬਾਪੂ ਬ੍ਰਿ얌 ਸਿੰਘ ਜੀ ਦੀ ਵੀਡੀਓ ਸਾਂਝੀ ਕੀਤੀ ਸੀ ਆਪਾਂ ਤੁਸੀਂ ਦੇਖੀ ਆ ਜਿਸ ਦੇ ਵਿੱਚ ਆਪਾਂ ਬੇਨਤੀ ਕੀਤੀ ਸੀ ਇਹਨਾਂ ਦੇ ਪੁੱਤਰਾਂ ਨੂੰ ਵੀ ਤੁਸੀਂ ਮਿਲ ਕੇ ਜਾਓ ਆ ਕੇ ਤੇ ਅੱਜ ਬਾਪੂ ਦੇ ਪੁੱਤ ਮਿਲਣ ਆਏ ਨੇ ਬਾਪੂ ਨੂੰ ਉਹਨਾਂ ਦੇ ਘਰ ਬੈਠੇ ਰਹੇ ਬਾਪੂ ਦਾ ਆਵਦਾ ਪੁੱਤ ਤਾਂ ਇੱਕੋ ਹੀ ਆਇਆ ਵਾ ਅਵਤਾਰ ਜਿਹਨੂੰ ਬਾਪੂ ਬੜਾ ਯਾਰ ਕਰਦਾ ਸੀ ਵੀ ਅਵਤਾਰ ਨੂੰ ਮਿਲਣਾ ਉਹ ਵੀ ਬਾਈ ਕੁਰਸੀ ਦੇ ਹਸਾਰੇ ਨਾਲ ਖੜਾ ਉਹਦਾ ਚੂੜਾ ਟੁੱਟਿਆ ਹੋਇਆ ਖੂਨ ਵੀ 6 ਗ੍ਰਾਮ ਹੀ ਆ ਬਾਈ ਦੇ ਵਿੱਚ ਠੀਕ ਨਹੀਂ ਸਿਹਤ ਪਹਿਲਾਂ ਹੀ ਦਾਖਲ ਸੀ ਹੱਥ ਪਤਾ ਫਿਰ ਵੀ ਅੱਜ ਮੰjde ਤੋਂ ਉੱਠ ਕੇ ਇੱਥੇ ਪਹੁੰਚਿਆ ਕਹਿੰਦਾ ਮੈਂ ਬਾਈ ਕਹਿੰਦਾ ਵੀ ਵੀਡੀਓ ਦੇਖੀ ਸੀ ਮੈਂ ਆਪਣੇ ਪਿਓ ਦੇ ਦਰਸ਼ਨਾਂ ਲਈ ਆਇਆ ਤੇ ਨਾਲ ਆਏ ਨੇ ਬਾਈ ਹੁਣੀ ਇਹ ਬਾਪੂ ਜੀ ਹੁਣੀ ਬਾਈ ਤੁਹਾਡਾ ਕੀ ਨਾ ਉਹ ਗੱਗਾ ਵੀਰੇ ਜੇਕੇ अरोड़ा ਜੀ ਜੇਕੇ ਰੋੜਾ ਇਹ ਬਾਈ ਹੁਣੀ ਰੋਟੀ ਦਿੰਦੇ ਸੀ ਬਾਪੂ ਨੂੰ ਇਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ ਤੇ ਇਹ ਬਾਪੂ ਇਹਨਾਂ ਦੀ ਦੁਕਾਨ ਤੇ ਜਾਂਦਾ ਸੀ ਉੱਥੋਂ ਪ੍ਰਸ਼ਾਦਾ ਪਾਣੀ ਲੈ ਕੇ ਕਈ ਵਾਰੀ ਆਪ ਜਾ ਕੇ ਲੈ ਆਉਂਦਾ ਸੀ ਕਈ ਵਾਰੀ ਇਹ ਦੇ ਜਾਂਦੇ ਸੀ ਉੱਥੇ ਬਾਪੂ ਨੂੰ ਮੁਹੰਮਦ ਰਾਸ਼ੀ ਤੁਸੀਂ ਵੀ ਉੱਥੇ ਰਹਿੰਦੇ ਹੋ ਆਜੀ ਆਜੀ ਸਾਡੇ ਗਵਾਂਡੀ ਨੇ ਜੀ ਗਵਾਂਡੀ ਨੇ ਤੁਹਾਡਾ ਵੀਰ ਜੀ ਮੋਹ ਤਕੜਾ ਗਾ ਰੋਵਾਰ ਐ ਮੈਡੀਕਲ ਦੀ ਦੁਕਾਨ ਹੈ ਨਾ ਇਹ ਵੀ ਬਾਪੂ ਮਾਰੀ ਮੋਟੀ ਦਵਾਈ ਦੂ ਹੀ ਲੈ ਲਿੰਦਾ ਸੀ ਬਾਪੂ ਵੀਰੇ ਤੁਹਾਡਾ ਕਿੰਨਾ ਸਰਪਜੀਤ ਸਿੰਘ ਤੇ ਤੁਸੀਂ ਵੀ ਉੱਥੇ ਰਹਿੰਦੇ ਰਹਿੰਦੇ ਹੋ ਠੀਕ ਤੇ ਇਹ ਬਾਪੂ ਦੇ ਉਹ ਪੁੱਤ ਨੇ ਜਿਹੜੇ ਸਮੇਂ ਨੇ ਤੇ ਉਹ ਦਿਲ ਦੀ ਦਇਆ ਭਾਵਨਾ ਨੇ ਬਣਾਏ ਜਿਹੜੇ ਬਾਪੂ ਦਾ ਪੁੱਤ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਅਵਤਾਰ ਸਿੰਘ ਦਾ ਜਿਨੇ ਅੱਜ ਆਪਣਾ ਫਰਜ਼ ਸਮੇਂ ਤੇ ਆ ਬਾਪੂ ਕੋਲੇ ਵਿజిਟ ਕੀਤਾ ਬਾਪੂ ਬਰਿਆਮ ਸਿੰਘ ਜੀ ਦੀ ਹਾਲ ਤੁਸੀਂ ਸਾਰਿਆਂ ਨੇ ਦੇਖੀ ਸੀ ਕੀ ਸੀ ਜਿਸ ਦਿਨ ਲੈ ਕੇ ਆਏ ਕੀ ਹਾਲ ਸੀ ਘਰ ਦੇ ਹੁਣ ਵੀ ਤੁਸੀਂ ਦੇਖੋ ਬਾਪੂ ਦੀ ਪੂਰੀ ਵੀਡੀਓ ਅਸੀਂ ਨਾਲ ਅਟੈਚ ਕੀਤੀ ਉਸ ਦਿਨ ਵਾਲੀ ਇਹ ਬਾਪੂ ਜੀ ਦਾ ਚੂੜਾ ਟੁੱਟਿਆ ਹੋਇਆ ਬਾਪੂ ਜੀ ਦੇ ਚੂੜੇ ਦਾ ਆਪਰੇਸ਼ਨ ਹੋਣਾ ਡਾਕਟਰ ਕਹਿੰਦੇ ਸਰੀਰ ਚ ਨਹੀਂ ਤਾਕਤ ਨਹੀਂ ਜਿਹੜਾ ਚੂੜੇ ਦਾ ਆਪਰੇਸ਼ਨ ਚੱਲ ਸਕੇ ਬਾਪੂ ਐਕਸਰਲ ਹੋਇਆ ਸੀ ਦਾਸ ਕਰੀਆ ਬਾਪੂ ਨਾਲ ਹੀ ਚੱਲਦਾ ਬਾਪੂ ਦਾ ਅਪਰੇਸ਼ਨ ਆ ਜਿਹੜਾ ਸਤੂਲੇ ਦਾ ਸਹੀ ਸਲਾਮਤ ਹੋ ਸਕੇ ਬਾਪੂ ਤੰਦਰੁਸਤ ਹੋ ਕੇ ਤੋਰ ਫਿਰ ਕੇ ਆਪਣਾ ਜੀਵਨ ਬਤੀਤ ਕਰ ਸਕੇ ਤੇ ਧੰਨਵਾਦ ਆ ਬਾਪੂ ਦੇ بیٹے ਦਾ ਅਵਤਾਰ ਸਿੰਘ ਦਾ ਫੇਰ ਤੋਂ ਤੇ ਗੋਗੇ ਵੀਰੇ ਉਹਨਾਂ ਦਾ ਅਰੋੜਾ ਸਾਹਿਬ ਦਾ ਸਾਰੇ ਭਾਈਆਂ ਦਾ ਜਿਹਨਾਂ ਦਾ ਮਹੰਮਦ ਜਾਸ ਸਿੰਘ ਜੀ ਦਾ ਜਿਹਨੇ ਅੱਜ ਇੱਥੇ ਬਾਪੂ ਦੀ ਇੱਕ ਆਵਾਜ਼ ਸੁਣ ਕੇ ਮਿਲਣ ਲਈ ਪਹੁੰਚੇ ਆ ਬਾਪੂ ਤੇ ਬਾਪੂ ਵੀ ਲੰਦਾ ਕਿ ਮੇਰਾ ਪਾਈਆ ਖੂਨ ਵਧ ਗਿਆ ਕਹਿੰਦਾ ਕਿਉਂ ਬਾਪੂ ਮਿਲ ਕੇ ਸਾਰਿਆਂ ਨੂੰ ਖੂਨ ਵਧ ਗਿਆ ਅੱਜ ਪੂਰਾ ਜੇ ਉਹ ਵਧੂ ਹਾਂ ਪੂਰਾ ਵਧੂ ਹੋ ਗਿਆ ਹਾਂ ਦੇਖੋ ਦੋ ਦਿਨ ਪਹਿਲਾਂ ਬਾਪੂ ਤੋਂ ਬੋਲ ਨਹੀਂ ਸੀ ਹੋ ਰਿਹਾ ਆਵਾਜ਼ ਨਹੀਂ ਸੀ ਨਿਕਲਦੀ ਤੇ ਅੱਜ ਹੌਸਲਾ ਹੀ ਹੁੰਦਾ ਆਉਂਦਾ ਹੁੰਦਾ ਬਸ ਕਿਉਂਕਿ ਰੂਹਾਂ ਨੂੰ ਰੂਹਾਂ ਰੂਹ ਆ ਰਹੀ ਹੁੰਦੀ ਹੈ ਬਾਪੂ ਨੇ ਨਾ ਬਿਰਾਨੂ ਮਿਲ ਕੇ ਹੀ ਦਰਸ਼ਨ ਕਰਕੇ ਆਪਣੇ ਬੇਟੇ ਨਾਲ ਜੇ ਹੁਣ 22 ਸਵੇਰ ਦਾ ਆਇਆ ਹੋਇਆ ਅਵਤਾਰ ਸਿੰਘ ਆਪਦੇ ਬਾਪ ਕੋਲੇ ਬੈਠਾ ਦੁੱਖ ਸੁੱਖ ਕਰ ਰਿਹਾ ਅੱਧੀ ਬਿਮਾਰੀ ਤਾਂ ਹੀ ਠੀਕ ਹੋ ਜਾਂਦੀ ਹੈ ਬੰਦੇ ਦੀ ਜਿਹੜੀ ਇਹ ਬਿਮਾਰੀ ਹੈ ਅੱਜ ਕੱਲ ਸਾਡੇ ਬਜ਼ੁਰਗਾਂ ਨੂੰ ਹੋ ਰਹੀ ਹੈ ਹੈ ਕਾਦੀ ਬਿਮਾਰੀ ਇਕੱਲੇ ਪਣਦੀ ਬਿਮਾਰੀ ਹੈ ਪਿਆ ਬੰਦਾ ਕੰਦਾਂ ਵਾਲੀ ਦੇਖੀ ਜਾਂਦਾ ਛੱਤ ਵੱਲ ਚਾੱਕੀ ਜਾਂਦਾ ਤਾਂ ਬਿਮਾਰੀ ਹੋਣਾ ਭਰਾਵੋ ਅਰਦਾਸ ਕਰਿਓ ਬਾਪੂ ਬ੍ਰਿ얌 ਸਿੰਘ ਬਾਪੂ Vai agudir a calça, vai. vai.